ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ jaspreet singh attorney at law. Bhai Amritpal Singh ji, ਜਿਹੜੇ ਕਿ ਖਡੂਰ ਸਾਹਿਬ ਤੋਂ ਇਲੈਕਸ਼ਨ ਜਿੱਤੇ ਆ ਪਾਰਲੀਮੈਂਟ ਦੀ ਐਜ਼ ਐਨ ਇੰਡੀਪੈਂਡੈਂਟ, ਜੇਲ੍ਹ ਦੇ ਵਿੱਚ ਉਹਨਾਂ ਨੇ ਇਲੈਕਸ਼ਨ ਲੜੀ, ਉਹਨਾਂ ਦਾ ਜਿਹੜਾ ਰਿਹਾਈ ਦਾ ਮਸਲਾ ਆ, ਉਹ ਮੈਂ ਤੇ ਮੇਰੀ ਲਾਅ ਫਰਮ ਅਮਰੀਕਨ ਜਿਹੜੇ ਲੀਡਰਸ ਨੇ ਉਹਨਾਂ ਕੋਲ ਟੇਕ ਅਪ ਕਰਨ ਜਾ ਰਹੇ ਹਾਂ। ਤੇ ਬਹੁਤ ਮੰਗ ਸੀ ਜਿਹੜੇ ਸਾਡੇ ਇੱਥੋਂ ਕਲਾਇੰਟਸ ਨੇ ਉਹਨਾਂ ਦੀ। ਮੈਂ ਕਾਫੀ ਗੁਰਦੁਆਰਿਆਂ ਨੂੰ ਰੈਪਰੈਜ਼ੈਂਟ ਕਰਦਾ ਅਮਰੀਕਾ ਦੇ ਵਿੱਚ, ਇਮੀਗ੍ਰੇਸ਼ਨ ਮੈਟਰਸ ਉਹਨਾਂ ਦੀ ਤੇ ਹੋਰ ਜਿੰਨੇ ਕਬੱਡੀ ਕਲੱਬ ਨੇ ਜਾਂ ਆਮ ਜਿਹੜੀ ਸਿੱਖ ਸੰਗਤ ਆ ਉਹਦੀ, ਕਿਉਂਕਿ ਮੈਂ ਜਿਹੜੇ ਅਮਰੀਕਨ ਲੀਡਰਸ ਨੇ ਇਹਨਾਂ ਨੂੰ ਹਮੇਸ਼ਾ ਮਿਲਦਾ ਰਹਿੰਦਾ ਇਮੀਗ੍ਰੇਸ਼ਨ ਦੇ ਇਸ਼ੂਜ਼ ਜਾਂ ਸਾਡੇ ਲੋਕਲ ਇਸ਼ੂਜ਼ ਕਰਕੇ। ਤੇ ਮੈਂ ਤਕਰੀਬਨ ਸਾਲ ਡੇਢ ਸਾਲ ਤੋਂ ਕਾਫੀ ਅਮਰੀਕਾ ਦੇ ਲੀਡਰਾਂ ਨੂੰ ਜਿਹੜਾ ਹੈਗਾ ਮਿਲ ਚੁੱਕਾ ਤੇ ਉਹ ਮੇਰੇ ਆਫਿਸ ਵਿੱਚ ਵੀ ਆਉਂਦੇ ਨੇ। ਜਿਹੜੇ ਲੋਕੀ ਮੇਰਾ ਸੋਸ਼ਲ ਮੀਡੀਆ ਅਕਾਊਂਟ ਦੇਖਦੇ ਨੇ, ਉਹਨਾਂ ਨੂੰ ਪਤਾ ਅਸੀਂ ਉੱਤੇ ਪੋਸਟ ਕਰਦੇ ਰਹਿੰਦੇ ਆ। ਮੈਂ ਪਿਛਲੇ ਦਿਨਾਂ ਵਿੱਚ ਹੀ ਮੇਰੀ ਮੁਲਾਕਾਤ ਪ੍ਰੈਜ਼ੀਡੈਂਟ ਬਾਈਡਨ ਨਾਲ ਵੀ ਹੋਈ। ਮੇਰੀ ਮੁਲਾਕਾਤ ਪਿਛਲੇ 2 ਮਹੀਨੇ ਦੌਰਾਨ ਦੋ ਵਾਰੀ ਵਾਈਸ ਪ੍ਰੈਜ਼ੀਡੈਂਟ ਆਨਰੇਬਲ ਕਮਲਾ ਹੈਰਿਸ ਨਾਲ ਹੋਈ ਆ ਤੇ ਆਨਰੇਬਲ ਪ੍ਰੈਜ਼ੀਡੈਂਟ ਬਾਈਡਨ ਨਾਲ ਮੈਂ ਤੇ ਇਹਨਾਂ ਦੋਹਾਂ ਦੇ ਨਾਲ ਇਹਨਾਂ ਇਸ਼ੂਜ਼ ਬਾਰੇ, ਜਿਹੜੇ ਇਮੀਗ੍ਰੇਸ਼ਨ ਦੇ ਜਾਂ ਸਿੱਖਾਂ ਦੇ ਇੱਥੇ ਇਸ਼ੂਜ਼ ਨੇ, ਉਹਦੇ ਬਾਰੇ ਗੱਲਬਾਤ ਕੀਤੀ। ਤੇ ਇਨ ਜਨਰਲ ਵੀ ਸਾਡੀ ਗੱਲ ਹੁੰਦੀ ਹੈ ਸਿੱਖ ਕਮਿਊਨਿਟੀ ਬਾਰੇ। ਉਹ ਬੜੀ ਪ੍ਰੇਜ਼ ਕਰਦੇ ਨੇ, ਹਮੇਸ਼ਾ ਕਹਿੰਦੇ ਨੇ ਕਿ ਉਹ ਸਿੱਖਾਂ ਦਾ ਬੜਾ ਸਤਿਕਾਰ ਕਰਦੇ ਨੇ, ਉਹਨਾਂ ਦਾ ਬੜਾ ਯੋਗਦਾਨ ਆ ਅਮਰੀਕਨ ਇਕਨੋਮੀ ਦੇ ਵਿੱਚ। ਉਹਦੇ ਨਾਲ ਨਾਲ ਕਈ ਜਿਹੜੇ ਸੈਨੇਟਰ ਨੇ ਉਹਨਾਂ ਨਾਲ ਮੇਰੀ ਮੁਲਾਕਾਤ ਹੁੰਦੀ ਆ, ਪਰ ਇਹ ਜਿਹੜਾ ਇਸ਼ੂ ਆ, ਅਮਰੀਕਾ ਦੀ ਜਿਹੜੀ ਸਿੱਖ ਸੰਗਤ ਆ ਉਹਦੀ ਮੰਗ ਤੇ ਮੈਂ ਜਿਹੜੀ ਅਮਰੀਕਨ ਲੀਡਰਸ਼ਿਪ ਆ ਉਹਦੇ ਨਾਲ ਟੇਕ ਅਪ ਕਰਨ ਜਾ ਰਿਹਾ। ਇਸ ਸਿਲਸਿਲੇ ਦੇ ਵਿੱਚ ਮੇਰੀ ਗੱਲ
ਜੀ ਸਿੱਖ ਕੌਮ ਨੂੰ ਜਾਣੂ ਕਰਾਉਣਾ ਚਾਹੁੰਦਾ ਹਾਂ ਕਿ ਆਪਣੇ ਅਮਰੀਕਾ ਦੇ ਵਕੀਲ ਜਸਪ੍ਰੀਤ ਸਿੰਘ ਜੀ, ਜੋ ਕਿ ਅੰਮ੍ਰਿਤਪਾਲ ਦੀ NSA ਖਤਮ ਕਰਾਉਣ ਵਾਸਤੇ ਬਹੁਤ ਉਪਰਾਲਾ ਕਰ ਰਹੇ ਹੈ, ਉਹਨਾਂ ਨੇ ਅਮਰੀਕਾ ਦੇ MPs ਤੇ ਵਾਈਸ ਪ੍ਰੈਜ਼ੀਡੈਂਟ ਤੋਂ ਵੀ ਸਪੈਸ਼ਲੀ ਟਾਈਮ ਲਿੱਤਾ ਹੈ, ਕਿਉਂਕਿ ਜਿਹੜਾ ਅੰਮ੍ਰਿਤਪਾਲ ਹੈ ਉਹਦੇ ਕੋਲੇ ਕੋਈ ਵੀ ਐਸੀ ਚੀਜ਼ ਨਹੀਂ ਬਰਾਮਦ ਹੋਈ, ਆਰਮ ਐਮੂਨੀਸ਼ਨ ਜਾਂ ਉਹਨਾਂ ਦੇ ਬਹੁਤ ਜ਼ੋਰ ਲਾਇਆ ਇਹਨਾਂ ਨੇ, ਇੰਟੈਲੀਜੈਂਸ ਨੇ, ਕਿ ਉਹਦੇ ਕਿਸੇ ਲਿੰਕ ਹੀ ਬਰਾਮਦ ਹੋ ਜਾਣ। ਉਹਦੇ ਕਿਤੇ ਲਿੰਕ ਬਰਾਮਦ ਨਹੀਂ ਹੋਏ, ਨਹੀਂ ਉਹਨਾਂ ਨੂੰ ਸਾਬਤ ਕਰ ਸਕੇ। ਉਸ ਦੇ ਬਾਵਜੂਦ ਵੀ ਜਿਹੜੀ NSA ਲਾਈ ਹੈ, ਉਹਨੂੰ ਤੁੜਵਾਉਣ ਵਾਸਤੇ ਅਮਰੀਕਾ ਦੇ ਲਾਇਰ ਜਸਪ੍ਰੀਤ ਸਿੰਘ ਜੀ ਬਹੁਤ ਹੰਭਲਾ ਮਾਰ ਰਹੇ ਹੈ। ਮੈਂ ਉਹਨਾਂ ਦਾ ਖਾਸ ਕਰਕੇ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਜੋ ਇਹ ਉਪਰਾਲਾ ਕੀਤਾ ਹੈ, ਤੇ ਮੈਂ ਆਸ ਕਰਦਾ ਉਹਨਾਂ ਦੇ ਉਪਰਾਲੇ ਦੇ ਨਾਲ ਛੇਤੀ ਤੋਂ ਛੇਤੀ ਅੰਮ੍ਰਿਤਪਾਲ ਭਾਈ ਸਾਹਿਬ ਬਾਹਰ ਆਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।